ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਬਣਾਉਣ ਜਾ ਰਹੇ ਹਾਂ ਸ਼ਾਮ ਦੀ ਚਾਹ। ਚਾਹ ਦੇ ਲਈ ਸੋਚ ਰਹੇ ਹਾਂ ਕਿ ਹੁਣ ਕੀ ਬਣਾਇਆ ਜਾਵੇ ਨਾਲ। ਚਲੋ ਮੈਂ ਆਪਣੇ ਹਸਬੈਂਡ ਨੂੰ ਪੁੱਛਦੀ ਹਾਂ ਕਿ ਉਹ ਚਾਹ ਦੇ ਨਾਲ ਕੀ ਖਾਣਾ ਪਸੰਦ ਕਰਨਗੇ। ਹਾਂਜੀ, ਚਾਹ ਦੇ ਨਾਲ ਕੀ ਖਾਓਗੇ ਤੁਸੀਂ?
ਬਣਾ ਲਓ ਜੋ ਬਣਾਉਣਾ ਆ, ਜੋ ਤੁਹਾਨੂੰ ਠੀਕ ਲੱਗਦਾ ਬਣਾ ਲਓ। ਇੱਦਾਂ ਕਰੋ, ਟੋਸਟ ਬਣਾ ਲਓ, ਬ੍ਰੈਡ ਪਕੌੜਾ।
ਫਿਰ ਵੀ ਕੋਈ ਬ੍ਰੈਡ ਪਕੌੜੇ?
ਹਾਂ।
ਹਾਂਜੀ, ਚਲੋ ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਬ੍ਰੈਡ ਲੈ ਲੈਣੇ ਨੇ।
I don't think so. No, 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 no. I don't think so. No, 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 no. It's never, ever, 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 ever gonna happen. I don't think so. No, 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 no. Maybe someday you'll have it your way. Maybe some.
ਸਾਡੇ ਬ੍ਰੈਡ ਪਕੌੜਾ ਬਣ ਕੇ ਹੋ ਚੁੱਕੇ ਨੇ ਰੈਡੀ। ਆਪਾਂ ਕਰਨ ਲੱਗੇ ਹਾਂ ਸਰਵ ਔਰ ਆਪਣੇ ਹਸਬੈਂਡ ਨੂੰ ਪੁੱਛਦੇ ਹਾਂ ਕਿ ਇਹ ਕਿੱਦਾਂ ਦੇ ਬਣਨਗੇ, ਉਹ ਤੁਹਾਨੂੰ ਇਹਦਾ ਰਿਵਿਊ ਦੇਣਗੇ। ਮੈਂ ਲੈ ਕੇ ਜਾ ਰਹੀ ਹਾਂ ਬ੍ਰੈਡ ਉਹਨਾਂ ਦੇ ਕੋਲ। ਹਾਂਜੀ, ਖਾ ਕੇ ਦੱਸੋ ਕਿਹੋ ਜਿਹੇ ਬਣੇ ਨੇ।
ਹੂੰ ਸਿੰਪਲ ਹੀ ਆ ਨਾ, ਜਿਵੇਂ ਕਿਹਾ ਸੀ।
ਹਾਂਜੀ, ਸਿੰਪਲ ਹੀ ਬਣਾਏ ਨੇ ਜਿਵੇਂ ਤੁਸੀਂ ਕਿਹਾ ਸੀਗਾ।
ਓਕੇ, Thank you. ਹੂੰ ਸਿੰਪਲ ਜ਼ਿਆਦਾ ਵਧੀਆ ਵਾ। ਬਹੁਤ ਵਧੀਆ, ਬਹੁਤ ਵਧੀਆ।
ਅੱਛੇ ਬਣੇ ਆ, ਕਰਾਰੇ ਆ। ਚਲੋ ਠੀਕ ਹੈ, thank you. ਇਹ ਸੀ ਸਾਡਾ ਅੱਜ ਦਾ Mini vlog. Hope so ਤੁਹਾਨੂੰ ਅੱਜ ਦੀ ਜਿਹੜੀ ਹੈਗੀ ਹੈ ਰੈਸਪੀ ਉਹ ਚੰਗੀ ਲੱਗੀ ਹੋਊਗੀ। ਤੇ ਕੱਲ੍ਹ ਅਸੀਂ ਤੁਹਾਨੂੰ ਮਿਲਾਂਗੇ ਇੱਕ ਨਵੀਂ ਰੈਸਪੀ ਦੇ ਵਿੱਚ, ਇੱਕ ਨਵੀਂ ਵੀਡੀਓ ਦੇ ਨਾਲ। ਜਾਂਦੇ ਹੋਏ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤਦ ਤੱਕ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।